ਵੀ ਗੱਲਾਂ ਕੀਤੀਆਂ, ਮੈਂ ਸਾਰੀਆਂ ਹੀ ਨੋਟ ਕਰ ਲਈਆਂ। ਤੁਸੀਂ ਮੁੱਦਾ ਦਮੜੀ ਦਾ ਛੇੜਿਆ, ਉਹ ਵੀ ਨੋਟ ਕਰ ਲਿਆ ਵੀ ਉੱਤੇ ਕਿਉਂ ਨਹੀਂ ਗੱਲ ਹੁੰਦੀ, ਉੱਤੇ ਵੀ ਗੱਲ ਕਰਾਂਗੇ। ਦਮੜੀ ਤੇ ਇਹਨਾਂ ਲੋਕਾਂ ਨੂੰ ਕਿਹਨੇ ਲਾਇਆ, ਉਹਦੀ ਵੀ ਗੱਲ ਕਰਾਂਗੇ। ਕਿੱਦਾਂ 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 ਗ੍ਰੰਥ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਥੋਪੇ ਗਏ, ਉਹ ਵੀ ਸਾਰੀ ਗੱਲ ਕਰਾਂਗੇ। ਲੇਕਿਨ ਅੱਜ ਤੁਸੀਂ ਇੱਕ ਛੋਟੀ ਜਿਹੀ ਗੱਲ ਕੀਤੀ ਆ, ਮੈਂ ਅਤੇ ਤਿੰਨਾਂ ਵੀਰਾਂ ਨੂੰ ਮੇਰਾ ਸਵਾਲ ਆ, ਮੈਂ ਨੀਚ ਹਾਂ ਜੀ, ਹੋ ਸਕਦਾ ਆ ਮੈਂ ਤੁਹਾਡੇ ਲੈਵਲ ਦੀ ਗੱਲ ਨਾ ਕਰ ਸਕਦਾ, ਕਿਉਂ ਮੈਂ ਤੁਹਾਡੇ ਵਾਂਗੂ ਪੜ੍ਹਿਆ ਲਿਖਿਆ ਨਹੀਂ ਹੈਗਾ, ਹਨਾ। ਤੇ ਨਾ ਜੇ ਮੈਂ ਤੁਹਾਡੇ ਵਾਂਗੂ ਪੜ੍ਹਿਆ ਲਿਖਿਆ ਨਹੀਂ ਤੇ ਮੈਂ ਤੁਹਾਡੇ ਵਾਂਗੂ ਸੋਚਦਾ ਵੀ ਨਹੀਂ, ਕਿਉਂਕਿ ਮੈਂ ਸੋਚਦਾ ਕਿੱਦਾਂ ਆ, ਮੇਰੀ ਸੰਗਤ ਪੋਚ ਸੋਚ ਦਿਨ ਰਾਤੀ, ਮੇਰਾ ਕਰਮ ਕੁਟਲਤਾ ਜਨਮ ਕੁਪਾਤੀ, ਮੇਰਾ ਕਰਮ ਕੁਟਲਤਾ ਜਨਮ ਕੁਪਾਤੀ। ਮੈਂ ਜਿਸ ਤਰ੍ਹਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿ ਰਹੇ ਆ ਕਿ ਮੇਰੀ ਸੰਗਤ ਪੋਚ, ਮੈਂ ਇਸ ਸੰਸਾਰ ਦੇ ਵਿੱਚ ਜੋ ਚੱਲ ਰਿਹਾ ਮੈਂ ਉਸ ਤਰ੍ਹਾਂ ਨਹੀਂ ਸੋਚਦਾ। ਮੇਰਾ ਸੋਚਣ ਦਾ ਰਸਤਾ ਵੱਖਰਾ ਆ। ਮੈਂ ਉਹ ਸੋਚ ਰਿਹਾ ਜੋ ਸਤਿਗੁਰੂ ਰਵਿਦਾਸ ਮਹਾਰਾਜ ਜੀ, ਸਤਿਗੁਰੂ ਕਬੀਰ ਜੀ, ਸਤਿਗੁਰੂ ਨਾਮਦੇਵ ਜੀ, ਸਤਿਗੁਰੂ ਸਧਨਾ ਜੀ, ਸਤਿਗੁਰੂ ਸੈਨ ਜੀ, ਸਤਿਗੁਰੂ ਧੰਨਾ ਜੀ ਤੇ ਮੇਰੇ ਪਾਤਸ਼ਾਹ, ਜਿਨ੍ਹਾਂ ਨੂੰ ਅਸੀਂ ਮਹਿਲਾ ਪਹਿਲਾ ਜੀ ਕਹਿੰਦੇ ਹਾਂ, ਠੀਕ ਹੈ, ਜਿਨ੍ਹਾਂ ਨੇ ਆਪਣੀ ਜਿਨ੍ਹਾਂ ਨੇ ਆਪਣੀ ਵਰਨ ਵੰਡ ਬ੍ਰਾਹਮਣ ਦੀ ਸੋਚ ਦੇ ਵਿੱਚ ਨਾਨਕ ਨਾਮ ਆਪਣੀ ਲੋਕਾਂ ਨੂੰ ਦੱਸਿਆ ਕਿ ਭਾਈ ਆਹ ਨਾਮ ਆ ਬਾਣੀ ਤੋਂ ਮਿਲਦਾ ਜਿਹੜਾ ਮਹਿਲਾ ਪਹਿਲਾ ਜੀ ਨੇ, ਮਹਿਲਾ ਪਹਿਲਾ ਜੀ, ਮਹਿਲਾ ਦੂਜਾ ਜੀ, ਮਹਿਲਾ ਤੀਜਾ ਜੀ, ਮਹਿਲਾ ਚੌਥਾ ਜੀ, ਮਹਿਲਾ ਪੰਜਵਾਂ ਜੀ ਤੇ ਮਹਿਲਾ ਨੌਵਾਂ ਜੀ। ਮੈਂ ਉਹਨਾਂ ਦੀ ਸੋਚ ਦੇ ਮੁਤਾਬਕ ਸੋਚਦਾ। ਮੈਂ ਕਦੀ ਵੀ ਇਦਾਂ ਨਹੀਂ ਸੋਚਦਾ ਕਿ ਕੌਣ ਚੰਗਾ ਤੇ ਕੌਣ ਬੁਰਾ, ਕਿਉਂ ਕਿ ਮੈਂ ਅਨਪੜ੍ਹ ਹਾਂ। ਔਰ ਪੁਲਿਸ ਤੋਂ ਨੀਚ ਹੋਵੇ, ਅਨਪੜ੍ਹ ਵੀ ਹੋਵੇ, ਨੀਚ ਵੀ ਹੋਵੇ, ਨਾਨਕ ਨੀਚ ਕਹੇ ਵਿਚਾਰ ਵਾਰਿਆ ਨਾ ਜਾਵਾਂ, ਇੱਕ ਵਾਰ ਜੋ ਤੁਧ ਭਾਵੇ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਇੱਥੇ ਸਦਾ ਸਲਾਮਤ ਰਹਿੰਦਾ, ਉਹਦੇ ਵਿੱਚ ਚੇਂਜਮੈਂਟ ਨਹੀਂ ਹੁੰਦੀ। ਤੁਸੀਂ ਗੱਲ।